ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਤੁਸੀਂ ਇੱਥੇ ਹਰਿਓ ਕਲਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਹਿਣਾ ਤਾਂ ਇਹੀ ਹੈ ਕਿ ਧੰਨਵਾਦ ਕਰਦੇ ਹਾਂ ਨਗਰ ਨਿਵਾਸੀਆਂ ਦਾ ਜਿਨ੍ਹਾਂ ਨੇ ਇੰਨਾ ਮਾਣ ਸਨਮਾਨ ਬਖਸ਼ਿਆ। ਅੱਜ ਖੁਸ਼ੀ ਹੁੰਦੀ ਹੈ ਕਿ ਉਹ ਸਮਾਂ ਯਾਦ ਆਉਂਦਾ ਜਦੋਂ ਅਸੀਂ ਉਹ ਜਿੱਥੇ ਅੱਜ ਪਿੱਛੇ ਲੱਗੀਆਂ ਹੋਈਆਂ ਨੇ, ਜਿਹੜੀ ਬਾਉਂਡਰੀ ਲੱਗੀ ਹੋਈ ਆ, ਉੱਥੇ ਖੜ੍ਹ ਕੇ ਅਸੀਂ ਦੇਖਦੇ ਹੁੰਦੇ ਸੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਵਿਸ਼ੇਸ਼ ਧੰਨਵਾਦ ਹੈ ਸਾਡੇ ਭਰਾ ਦਾ ਅਮਨਦੀਪ ਸਿੰਘ ਭੰਗੂ ਸਾਹਿਬ, ਉਹਨਾਂ ਦਾ ਵੀ ਵੱਡਾ ਧੰਨਵਾਦ ਕਰਦੇ ਹਾਂ।
ਅੱਜ ਇੰਨਾ ਮਾਣ ਬਖਸ਼ਿਆ ਕਿ ਅਸੀਂ ਸਟੇਜ ਤੇ ਆ, ਸੋ ਬਹੁਤ ਖੁਸ਼ੀ ਹੁੰਦੀ ਆ। ਸੋ ਪੁਰਾਣੇ ਦਿਨ ਨੇ ਜਿਹੜੇ ਉਹ ਵੀ ਯਾਦ ਆਉਂਦੇ ਨੇ ਜਦੋਂ ਅਸੀਂ ਛਿੰਝਾਂ ਜਿਹੜੀਆਂ ਦੇਖਣ ਜਾਂਦੇ ਤੇ, ਪਰ ਸਾਡੇ ਏਰੀਏ ਕੰਨੀ ਬਹੁਤ ਸਾਰੀਆਂ ਛਿੰਝਾਂ ਦੇ ਜਿਹੜੇ ਮੇਲੇ ਨੇ ਉਹ ਲੁਪਤ ਹੋ ਚੁੱਕੇ ਨੇ।
ਹਾਂ ਭਾਈ ਅਮਨਦੀਪ ਸਿੰਘ ਜੀ ਭੰਗੂ ਸਾਹਿਬ, ਉਹਨਾਂ ਦਾ ਵੀ ਵੱਡਾ ਧੰਨਵਾਦ ਹੈ। ਤੇ ਬਹੁਤ ਹੀ ਵਧੀਆ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਲੱਗੀ ਹੈ।
ਸੋ ਬੜੀ ਖੁਸ਼ੀ ਹੋਈ ਆ ਕਿ ਅੱਜ ਜਿਹੜਾ ਇੱਥੇ ਛਿੰਝ ਦੇਖ ਕੇ ਮਨ ਗਦਗਦ ਹੋ ਚੁੱਕਿਆ ਕਿ ਇੱਧਰ ਜਿਹੜੀ ਹੈਗੀ ਆ ਛਿੰਝਾਂ ਦਾ ਜਿਹੜੇ ਮੇਲੇ ਆ ਉਹ ਪਹਿਲਾਂ ਚਨਾਥਲ ਜਾ ਕੇ ਆ, ਸੋ ਉਰੇ ਵੀ ਹੈ।
ਪਹਿਲਵਾਨ
ਸੋ ਖੁਸ਼ੀ ਦੀ ਗੱਲ ਹੈ ਕਿ ਸਾਡੇ ਬੱਚੇ ਨੇ ਜਿਹੜੇ ਨੌਜਵਾਨ ਆ, ਬੱਚੇ ਜਿਹੜੇ ਮਿਲੇ ਸੀ ਨਵੇਂ ਪਹਿਲਵਾਨ ਨੇ, ਸੋ ਉਹਨਾਂ ਨੂੰ ਦੇਖ ਕੇ ਮਨ ਬਹੁਤ ਖੁਸ਼ ਹੋਇਆ ਔਰ ਉਮੀਦ ਜਾਗੀ ਆ ਕਿ ਜਿਹੜਾ Punjab ਹੈ ਉਹ ਉਸ ਦੌਰ 'ਚੋਂ ਉੱਭਰ ਰਿਹਾ ਜਦੋਂ ਜਿਹੜੀਆਂ ਖੇਡਾਂ ਸੀਗੀਆਂ ਉਹ ਖਤਮ ਹੋ ਚੁੱਕੀਆਂ ਸੀ।
ਸਰਕਾਰ ਵੱਲੋਂ ਖਿਡਾਰੀਆਂ ਲਈ ਕੋਈ ਸਪੈਸ਼ਲ ਸਹੂਲਤਾਂ ਲਾਈਆਂ ਜਾ ਰਹੀਆਂ?
ਬਹੁਤ ਸਾਰੀਆਂ। ਤੁਸੀਂ 29 ਤਰੀਕ ਤੋਂ ਜਿਹੜਾ Punjab ਦੇ ਵਿੱਚ ਖੇਡਾਂ ਦਾ ਜਿਹੜਾ ਹੈਗਾ ਸ਼ੁਰੂ ਹੋ ਰਿਹਾ। ਸੋ ਇਹ ਸਾਡੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦੀ ਸੋਚ ਹੈ ਕਿ ਉਹਨਾਂ ਨੇ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ ਵੱਡਾ ਉਪਰਾਲਾ ਜਿਹੜਾ।
ਹਾਂ ਸਰ, ਪਹਿਲੇ ਕਰਤੇ ਤੇ ਹੁਣ 'ਚ ਕੀ ਫਰਕ ਆ? ਜਿੱਦਾਂ ਹੁਣ 2.5-3 ਘੰਟੇ ਲੇਟ ਆ ਪ੍ਰੋਗਰਾਮ ਜੀ, ਇਹਦੇ ਬਾਰੇ ਕੀ ਕਹੋਗੇ ਜੀ?
ਕਿਹੜਾ ਪ੍ਰੋਗਰਾਮ?
ਅੱਜ ਦਾ ਜੀ 5:30 ਵਜੇ ਦਾ ਸੱਦਾ ਸੀਗਾ ਜੀ।
ਸਰ, ਇਹ ਇਸ ਤਰ੍ਹਾਂ ਹੁੰਦਾ, ਕਈ ਰੁਝੇਵੇਂ ਹੁੰਦੇ ਨੇ ਜਿਹੜਾ 'ਚ ਕਈ ਵਾਰੀ ਪਹਿਲਾਂ ਕੈਬਨਿਟ ਦਾ ਪਤਾ ਨਹੀਂ ਸੀਗਾ ਜਦੋਂ ਦਾ ਇਹ ਪ੍ਰੋਗਰਾਮ ਫਿਕਸ ਹੈ। ਸੋ ਅੱਜ ਕੈਬਨਿਟ ਆ ਗਈ, ਉਹਦੇ ਕਰਕੇ ਕਈ ਵਾਰੀ ਹੋ ਜਾਂਦਾ। ਬਾਕੀ ਕੋਈ ਨਹੀਂ, ਮੈਂ ਤੁਹਾਡਾ ਭਰਾ, ਜਿੰਨਾ ਲੇਟ ਹੈ ਓਨਾ ਲੇਟ।
ਅੱਜ ਪਿੰਡ ਹਰਿਓਂ ਵਿਖੇ ਬਾਬੇ ਸਿੱਧਾਂ ਦੇ ਸਥਾਨ ਤੇ ਕੁਸ਼ਤੀਆਂ ਦੇ ਮੁਕਾਬਲੇ ਕਰਾਏ ਜਾ ਰਹੇ ਨੇ, ਜੋ ਹਰ ਸਾਲ ਬਾਬੇ ਸਿੱਧਾਂ ਦੇ ਸਥਾਨ ਨੂੰ ਸਮਰਪਿਤ ਹੁੰਦੇ ਨੇ, ਇਸ ਦਿਹਾੜੇ ਨੂੰ ਸਮਰਪਿਤ ਹੁੰਦੇ ਨੇ। ਹਰ ਸਾਲ ਇਸ ਜਗ੍ਹਾ ਇਹ ਦੰਗਲ ਕਰਾਏ ਜਾਂਦੇ ਨੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਟੀਮ ਨੂੰ ਵਧਾਈ ਦਿੰਦਾ, ਜਿਹੜੀ ਸਮੁੱਚੀ ਇਹਨਾਂ ਦੀ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਬੜੇ ਵਧੀਆ ਪ੍ਰਬੰਧ ਕੀਤੇ ਆ। ਹਰ ਸਾਲ ਇਹ ਪ੍ਰਬੰਧ ਬਹੁਤ ਵਧੀਆ ਕਰਦੇ ਆ, ਬਹੁਤ ਵਧੀਆ ਦੰਗਲ ਸ਼ਾਂਤੀਪੂਰਵਕ ਕਰਾਉਂਦੇ ਆ। ਕੋਈ ਆਮ ਕਰਕੇ ਆਪਾਂ ਦੇਖਦੇ ਆ ਪਿੰਡਾਂ 'ਚ ਕਈ ਹੱਲੇ ਗੋਲੇ ਵੀ ਹੋ ਜਾਂਦੇ ਆ, ਹੋਰ ਰੌਲੇ ਰੱਪੇ ਹੁੰਦੇ ਆ। ਬੜਾ ਸ਼ਾਂਤੀ ਨਾਲ ਹਰ ਸਾਲ ਅਸੀਂ ਆਉਣ ਦਾ ਵੀ ਮੌਕਾ ਮਿਲਦਾ, ਬੜਾ ਵਧੀਆ ਤਰੀਕੇ ਨਾਲ ਪ੍ਰਬੰਧ ਬਹੁਤ ਵਧੀਆ ਹੁੰਦਾ। ਇੱਕ ਗੱਲ ਉਹਨਾਂ ਇਹ ਵਧਾਈ ਦੇ ਪਾਤਰ ਨੇ ਤੇ ਨਾਲ ਹੀ ਇੱਕ ਵਧਾਈ ਇਹਨਾਂ ਨੂੰ ਹੋਰ ਆ ਕਿ ਜੋ ਅੱਜ ਦੇ ਸਮੇਂ 'ਚ ਤੁਸੀਂ ਨੌਜਵਾਨਾਂ ਨੂੰ ਸੇਧ ਦੇ ਰਹੇ ਹੋ, ਜੋ ਅੱਜ ਨੌਜਵਾਨੀ ਸਾਡੀ ਜੋ ਨਸ਼ਿਆਂ 'ਚ ਗਰਕਦੀ ਜਾ ਰਹੀ ਹੈ ਜਾਂ ਹੋਰ ਗਲਤ ਪਾਸੇ ਲੱਗ ਰਹੀ ਹੈ ਅੱਜ ਦੀ ਨੌਜਵਾਨੀ, ਉਹਨੂੰ ਸਹੀ ਸੇਧ ਦੇਣ ਵਾਸਤੇ ਵੀ ਇਹਨਾਂ ਦੇ ਅਸੀਂ ਧੰਨਵਾਦੀ ਹਾਂ ਕਿ ਇਹੋ ਜਿਹੇ ਨੌਜਵਾਨ ਸਾਡੇ ਪਿੰਡਾਂ ਤੋਂ ਸਾਡੇ ਭਰਾ ਅੱਗੇ ਹੋ ਕੇ ਜੇ ਇਹੋ ਜਿਹੇ ਦੰਗਲ ਕਰਾਉਣਗੇ, ਇਹੋ ਜਿਹੇ ਮੁਕਾਬਲੇ ਕਰਾਉਣਗੇ ਜਾਂ ਖੇਡਾਂ ਕਰਾਉਣਗੇ, ਇਹ ਬੜੀ ਖੁਸ਼ੀ ਦੀ ਗੱਲ ਹੈ ਤੇ ਆਉਣ ਵਾਲੇ ਨੌਜਵਾਨਾਂ ਨੂੰ ਸੇਧ ਵੀ ਮਿਲੂਗੀ ਤੇ ਉਹ ਚੰਗੇ ਪਾਸੇ ਚੰਗੇ ਰਸਤੇ ਚੱਲ ਕੇ ਆਪਣੇ ਸਮਾਜ ਨੂੰ ਸਹੀ ਸੇਧ ਦੇ ਸਕਣਗੇ।
ਬਾਈ ਅਲੀ ਲਾਡਪੁਰ ਤੇ ਸੋਨੀ ਕੰਗਣਵਾਲ, 2 ਦਿਨ ਹੋਰ, 1 ਮਿੰਟ ਤੇਰੀ ਕੁਸ਼ਤੀ ਬਾਅਦ ਚ ਹੋਊ।